Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕੀ ਅਤੇ ਪੱਛਮੀ ਮੀਡੀਆ ਅਨੁਸਾਰ ਇਸਰਾਇਲ ਨੇ ਈਰਾਨ ਤੇ ਮਿਜ਼ਾਈਲਾਂ ਨਾਲ ਹਮਲਾ ਕੀਤਾ ਹੈ, ਪਰ ਈਰਾਨ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ। ਇਸ ਤੋਂ ਲੱਗਦਾ ਹੈ ਕਿ ਈਰਾਨ ਦੇ ਇਸਰਾਇਲ ਤੇ ਡਰੋਨ ਮਿਜ਼ਾਈਲ ਹਮਲੇ ਵਾਂਗ ਇਹ ਵੀ ਇੱਕ ਤੜ ਦਾ ਵਿਖਾਵਾ ਹੀ ਹੈ। ਸੋ ਦੋਵੇਂ ਤਰ੍ਹਾਂ ਦੀ ਮਨਸ਼ਾ ਇੱਕ ਦੂਜੇ ਦਾ ਨੁਕਸਾਨ ਕਰਨਾ ਨਹੀਂ ਹੈ। ਸੋ ਇਹ ਇੱਕ ਚੰਗੀ ਡਿਵੈਲਪਮੈਂਟ ਹੈ, ਕਿਉਂਕਿ ਜੰਗ ਦਾ ਫੈਲਣਾ ਕੁੱਲ ਦੁਨੀਆ ਦਾ ਤੀਸਰੇ ਸੰਸਾਰ ਜੰਗ ਵੱਲ ਵਧਣਾ ਹੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਔਰ ਗੁਰਬਾਣੀ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਜਾਏਗੀ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਇਸ ਵੇਲੇ ਜਿੱਥੇ ਵਿਦਇਨ ਡੋਮੈਸਟਿਕ ਪੋਲਿਟਿਕਸ ਕਾਫੀ ਨਜ਼ਰਾਂ ਨਿਊਯਾਰਕ ਕੋਰਟ ਤੇ ਨੇ, ਜਿੱਥੇ ਟਰੰਪ ਦੇ ਖਿਲਾਫ ਟਰਾਇਲ ਔਰ ਜੂਰਰਸ ਦੀ ਸਿਲੈਕਸ਼ਨ ਇਹ ਸਾਰਾ ਚੱਲ ਰਿਹਾ ਸੀ। ਅੱਜ ਹੀ ਕਿਸੇ ਨੇ ਆਪਣੇ ਆਪ ਨੂੰ ਉਹਦੇ ਕੋਰਟ ਦੇ ਬਾਹਰ ਜਿਹੜਾ ਉਹ ਅੱਗ ਲਾ ਕੇ ਸਾੜਨ ਦੀ ਕੋਸ਼ਿਸ਼ ਕੀਤੀ, ਸੜ ਗਿਆ ਜਾਂ ਕੀ ਹੋਇਆ, ਇਹ ਸਾਰਾ ਵੀ ਪਾਰਟ ਚੱਲ ਰਿਹਾ। ਪਰ ਇੱਕ ਵੱਡਾ ਫਿਕਰ ਜਿਹੜਾ ਕਿ ਅਸੀਂ ਦੇਖਿਆ ਕਿ ਅਪ੍ਰੈਲ ਦੇ ਪਹਿਲ ਮੁੱਢਲੇ ਦਿਨਾਂ 'ਚ ਸੀਰੀਆ ਡੈਮਸਕਸ ਦੇ ਵਿੱਚ ਇਜ਼ਰਾਈਲ ਨੇ ਈਰਾਨ ਦੇ ਸਫਾਰਤਖਾਨੇ ਦੇ ਉੱਤੇ ਜਿਹੜਾ ਮਿਸਾਈਲ ਮਾਰ ਕੇ ਉੱਥੇ ਉਹਨਾਂ ਦੇ ਡਿਪਲੋਮੈਟ ਵੀ ਮਾਰੇ, ਫੌਜੀ ਅਧਿਕਾਰੀ ਵੀ ਸੀ, ਕੁਝ ਸਿਵਲੀਅਨ ਵੀ ਮਰੇ।
ਜੀ।
ਔਰ ਜਵਾਬ ਦੇ ਵਿੱਚ ਫਿਰ ਆਲਮੋਸਟ ਦੋ ਹਫ਼ਤੇ ਬਾਅਦ ਈਰਾਨ ਨੇ ਪੂਰਾ ਬੈਰਾਜ ਜਿਹੜਾ ਚਾਰ ਚਫੇਰਿਓਂ, ਜਿਹਦੇ 'ਚ ਸੀਰੀਆ ਤੋਂ ਵੀ, ਲਬਨਾਨ ਤੋਂ ਵੀ ਔਰ ਯਮਨ ਤੋਂ ਵੀ ਔਰ ਈਰਾਨ ਤੋਂ ਵੀ ਸਿੱਧੇ ਤੌਰ ਦੇ ਉੱਤੇ ਡਰੋਨ ਔਰ ਮਿਸਾਈਲਾਂ ਜਿਹੜੀਆਂ ਭਾਵੇਂ ਉਹਨਾਂ ਨੇ ਇਸ ਢੰਗ ਨਾਲ ਹੀ ਆਇਰਨ ਡੋਮ ਦੇ ਥੱਲੇ ਅਮਰੀਕਾ ਜਾਂ ਇਜ਼ਰਾਈਲ ਨੇ ਕਲੇਮ ਕੀਤਾ ਵੀ ਉਹਨਾਂ ਨੇ ਕੋਈ ਵੀ ਪਹੁੰਚਣ ਨਹੀਂ ਦਿੱਤੀ, ਸਾਰੀਆਂ ਰਾਹ 'ਚ ਰੋਕ ਲਈਆਂ, ਪਰ ਮਕਸਦ ਵੀ ਉਹਨਾਂ ਦਾ ਇਹ ਸਾਰੇ ਦੇ ਉੱਤੇ ਇਜ਼ਰਾਈਲ ਨੂੰ ਇਹੀ ਦੱਸਣਾ ਸੀ ਵੀ ਅਸੀਂ ਤੁਹਾਨੂੰ ਘੇਰ ਸਕਦੇ ਹਾਂ ਔਰ ਸਾਡੀ ਤੁਸੀਂ ਮਾਰ ਦੇ ਥੱਲੇ ਹੋ।
ਹੂੰ
ਔਰ ਉਸ ਤੋਂ ਬਾਅਦ ਇੱਕ ਫੀਅਰ ਜਿਹੜਾ ਯੂ ਐਨ ਨੇ ਵੀ ਐਕਸਪ੍ਰੈਸ ਕੀਤਾ, ਅਮਰੀਕਾ ਨੇ ਵੀ ਕੀਤਾ ਕਿ ਭਾਈ ਇਹ ਤਾਂ ਵਰਲਡ ਵਾਰ ਵੱਲ ਲਿਜਾ ਸਕਦਾ ਹੈ, ਇਹ ਜਿਹੜਾ ਐਕਸਪੈਂਡ ਕਰੇਗਾ, ਕਿਉਂਕਿ ਹੁਣ ਤੱਕ ਇਹ ਈਰਾਨ ਵੱਲੋਂ ਇਜ਼ਰਾਈਲ ਤੇ ਕੀਤਾ ਗਿਆ ਪਹਿਲੀ ਵਾਰ ਇਵੇਂ ਹੋਇਆ ਇਸ ਕਿਸਮ ਦਾ ਹਮਲਾ ਸੀ।
ਅੱਛਾ।
ਔਰ ਉਹਨੇ ਈਰਾਨ ਨੇ ਕਿਹਾ ਅਸੀਂ ਇਹੀ ਦੱਸਣਾ ਸੀ ਕਿ ਵੀ ਅਸੀਂ ਜਿਹੜਾ ਉਹ ਰਿਵੈਂਜ ਲੈ ਲਿਆ।
ਹੂੰ
ਇਜ਼ਰਾਈਲ ਨੇ ਫਿਰ ਕਿਹਾ ਜੀ ਅਸੀਂ ਇਹਦਾ ਜਵਾਬ ਦੇਵਾਂਗੇ। ਹੁਣ ਇਹ ਪਿਛਲੇ ਇਹਨਾਂ ਸਾਰੇ ਦਿਨਾਂ ਤੋਂ ਇੱਕ ਹਫ਼ਤੇ ਚੱਲ ਰਿਹਾ ਸੀ ਕਿ ਵੀ ਇਹ ਨਾ ਹੋਏ ਵੀ ਉਹਨਾਂ ਦਾ ਜਵਾਬ ਦੇਣਾ ਅਲਟੀਮੇਟਲੀ ਟ੍ਰਿਗਰ ਕਰਦੇ ਵਾਰ ਨੂੰ।
ਹੂੰ
ਹੁਣ ਜਵਾਬ ਦਿੱਤਾ ਵੀ ਗਿਆ, ਪਰ ਜੇ ਅਸੀਂ ਪਿਛਲੇ ਚੌਵੀ ਅਠਤਾਲੀ ਘੰਟੇ 'ਚ ਦੇਖੀਏ ਤੇ ਕੋਈ ਟ੍ਰਿਗਰ ਨਹੀਂ। ਉਹਦੇ 'ਚ ਇਵੇਂ ਹੀ ਜਿਵੇਂ ਈਰਾਨ ਨੇ ਜਿਹੜੀ ਹੈ ਇਜ਼ਰਾਈਲ ਦੀ ਤਾੜੀ ਤੋੜੀ ਕਿ ਉਹਨਾਂ ਨੇ ਚਾਰ ਚਫੇਰਿਓਂ ਚਾਰ ਚਫੇਰਿਓਂ ਰਾਕਟ ਜਿਹੜੇ ਨੇ ਉਹ ਮਿਸਾਈਲਾਂ ਔਰ ਡਰੋਨ ਵਰਸਾਏ।
ਹੂੰ
ਇਸੇ ਤਰ੍ਹਾਂ ਇੱਕ ਖਬਰ ਜਿਹੜੀ ਅਮਰੀਕਨ ਮੀਡੀਆ ਵੀ ਔਰ ਰਾਇਟਰ ਵੀ ਔਰ ਬੀਬੀਸੀ ਦੀ ਵੀ ਸੀ, Israel attacks Iran's air base, sources say drones reported over ਇਸਫਾਹਨ ਇਸਫਾਹਨ ਉਹਨਾਂ ਦਾ ਉਹ ਸ਼ਹਿਰ ਹੈ ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਉੱਥੇ ਉਹਨਾਂ ਦੇ ਨਿਊਕਲੀਅਰ ਰਿਐਕਟਰ ਵਗੈਰਾ ਨੇ।
ਅੱਛਾ।
ਔਰ ਇਸ ਖਬਰ ਦੇ ਮੁਤਾਬਕ Israel launched an attack on Iranian soil on Friday, sources said, in the latest tit for tat exchange between the two arch foes whose decades of shadow war has broken out into open and threatened to drag the region deeper into conflict. ਔਰ ਇਰਾਨੀਅਨ ਮੀਡੀਆ ਨੇ ਬੇਸ਼ੱਕ ਉਹਦੇ ਐਕਸਪਲੋਜਨ ਦੀ ਗੱਲ ਤਾਂ ਕੀਤੀ, ਪਰ ਇਸ ਖਬਰ ਤੋਂ ਬਾਅਦ ਕੋਈ ਇਹ ਨਹੀਂ ਆਇਆ ਵੀ ਇਰਾਨ ਦਾ ਕੀ ਨੁਕਸਾਨ ਹੋਇਆ ਜਾਂ ਕੁਝ ਨਹੀਂ। ਰਾਦਰ ਇਸ ਦੇ ਉਲਟ ਇਸ ਤੋਂ ਫੌਰਨ ਬਾਅਦ ਜਿਹੜਾ ਇਰਾਨ ਦੇ ਪ੍ਰੈਜ਼ੀਡੈਂਟ ਦਾ ਮੈਸੇਜ ਆਇਆ, ਉਹ ਖਬਰ ਈਰਾਨ ਐਸੋਸੀਏਟਡ ਫ੍ਰੈਂਚ ਪ੍ਰੈਸ ਦੀ, A F P the.
ਹੂੰ
Iran's president makes no mention of explosions. ਉਹਨਾਂ ਨੇ ਈਵਨ ਮੈਂਸ਼ਨ ਵੀ ਨਹੀਂ ਕੀਤਾ ਕਿ ਕੋਈ ਐਕਸਪਲੋਜਨ ਹੋਏ ਨੇ।
ਅੱਛਾ।
ਰਾਦਰ ਉਹਨਾਂ ਨੇ ਜਿਹੜਾ ਤਹਿਰਾਨ ਨੇ ਹਮਲਾ ਕੀਤਾ ਇਜ਼ਰਾਈਲ ਤੇ, ਉਹਦੀ ਐਪਰੀਸ਼ੀਏਟ ਕੀਤਾ ਕਿ ਬਈ unprecedented retaliatory attack on Israel almost a week ago। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਇਹ ਦੱਸ ਦਿੱਤਾ ਹੈ that operation showed our authority, our people's will of steel and our unity, ਕਿ ਅਸੀਂ ਆਇਰਨ ਵਿਲਡ ਲੋਕ ਹੈ, ਅਸੀਂ ਯੂਨੀਫਾਈਡ ਆ।
ਹੂੰ
ਮਿਸਟਰ ਰੈਸੀ ਜਿਹੜੇ ਇਰਾਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਸੈਮਨਾਨ ਪ੍ਰੋਵਿੰਸ ਦੇ ਵਿੱਚ, ਜਿਹੜਾ ਤਹਿਰਾਨ ਦੇ ਈਸਟ ਵਾਲਾ ਬੋਲਦੇ ਆ ਕਿਹਾ, ਔਰ ਉਹਦੇ ਚ ਉਹਨਾਂ ਨੇ ਇਜ਼ਰਾਈਲ ਵੱਲੋਂ ਈਰਾਨ ਤੇ ਕੀਤੇ ਹਮਲੇ ਦਾ ਵਿਦਇਨ ਈਰਾਨ ਦੀ ਟੈਰੀਟਰੀ ਕੋਈ ਜ਼ਿਕਰ ਨਹੀਂ ਕੀਤਾ।
ਅੱਛਾ।
ਸੋ ਇਹਨੂੰ ਅਸੀਂ ਇਵੇਂ ਹੀ ਦੇਖਦੇ ਹਾਂ ਕਿ ਵੀ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਈਰਾਨ ਨੇ ਜਿਹੜਾ ਹੈ ਉਹ ਡਿਨਾਈ ਕੀਤਾ, there have been no air attacks from outside the borders against Isfahan or other parts of the country so far. ਉਹਨਾਂ ਨੇ ਡਿਨਾਈ ਕੀਤਾ। ਚਲੋ ਇਹ ਡਿਨਾਇਲ ਵੀ ਹੋਇਆ ਤਾਂ ਕੁਝ ਜ਼ਰੂਰ ਹੈ, ਪਰ ਜਿਵੇਂ ਈਰਾਨ ਨੇ ਇਸ ਗੱਲ ਦਾ ਧਿਆਨ ਰੱਖਿਆ ਕਿ ਕੋਈ ਡੈਮੇਜ ਨਾ ਹੋਏ, ਉਹਨਾਂ ਨੇ ਵੀ ਜੇ ਕੁਝ ਕੀਤਾ ਤਾਂ ਐਵੇਂ ਕੋਈ ਬੈਰਨ ਡੈਜ਼ਰਟ ਦੇ ਵਿੱਚ ਮਾਰੇ ਹੋਣਗੇ ਔਰ ਕੋਈ ਮੇਨ ਉਹਨਾਂ ਦਾ ਨੁਕਸਾਨ ਨਹੀਂ ਹੋਇਆ।
ਹੂੰ
ਸੋ ਇਸ ਤੋਂ ਅਸੀਂ ਇਹ ਸਮਝਦੇ ਹਾਂ ਕਿ ਜੇ ਹੁਣ ਅੱਗੇ ਇਹ ਗੱਲ ਨਾ ਵਧੇ ਤੇ ਘੱਟੋ ਘੱਟ ਵਕਤੀ ਤੌਰ ਦੇ ਉੱਤੇ ਜਿਹੜਾ ਉਹ ਜਿਹੜਾ ਇੱਕ ਫੀਅਰ ਸੀ ਕਿ ਵੀ ਜੇ ਇਜ਼ਰਾਈਲ ਹਮਲਾ ਕਰਦਾ, ਉਹਨਾਂ ਦੀਆਂ ਨਿਊਕਲੀਅਰ ਫੈਸਿਲਿਟੀਜ਼ ਉਡਾ ਦਿੰਦਾ ਹੈ, ਤਾਂ ਈਰਾਨ ਕੀ ਕਰੇਗਾ, ਘੱਟੋ ਘੱਟ ਉਹ ਖਤਰਾ ਵਕਤੀ ਤੌਰ ਤੇ ਟਲ ਗਿਆ।
ਹੂੰ ਹੂੰ ਟਲਿਆ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਵੀਰ ਜਿਹੜੇ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਪਹਿਲਾਂ ਸ਼ੁਕਰੀਆ ਅਦਾ ਕਰ ਦਿੰਦੇ ਹਾਂ। ਸੋ ਜਤਿੰਦਰ ਸਿੰਘ ਜੀ, ਸੋਨ ਮਾਇਲ ਜੀ, ਅਮਰਜੀਤ ਸੈਣੀ ਜੀ, ਖਾਲਸਾ ਦੇਸ਼ ਪੰਜਾਬ ਜੀ, ਜਸਪ੍ਰੀਤ ਸਿੰਘ ਜੀ, ਸਰਮੁਖ ਮੁੰਦਰਾ ਜੀ, ਜਸਕੀਰਤ ਸਿੰਘ ਜੀ, ਪਾਲ ਸਿੰਘ ਗਰੇਵਾਲ ਜੀ, ਇਹ ਸਾਨੂੰ ਸਭ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਨਿਹੰਗ ਸਿੰਘ ਜੀ ਕਹਿੰਦੇ ਨੇ ਕਿ ਵਾਓ ਭਾਊ ਸਾਹਿਬ ਜੀ, ਇਹਨਾਂ ਨੇ ਉਹਨਾਂ ਨੇ ਕਿਹਾ ਅਮੇਜ਼ਿੰਗ ਉਹਨਾਂ ਨੇ ਜਿਹੜੀ ਲਿਖਤ ਹੈ। ਔਰ ਸਤਨਾਮ ਔਜਲਾ ਜੀ, ਅਵਤਾਰ ਸਿੰਘ ਜੀ, ਔਰ ਫਿਰ ਇਸੇ ਤਰ੍ਹਾਂ ਸਰਬਜੀਤ ਸਿੰਘ ਗਿੱਲ ਜੀ, ਭਾਊ ਵਧੀਆ ਵਾਕਿਆ ਹੀ ਭਾਊ ਹੈ, ਕਿਰਪਾ ਕਰਕੇ ਵਿਰਲੇ ਲੋਕ ਸਾਨੂੰ ਵੀ ਦਿਓ ਜੀ।
ਹੂੰ
ਸੋ ਗੁਰਮੀਤ ਸਿੰਘ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ ਦੀ ਮਿਹਰ ਨਾਲ ਸਿੱਖ ਕੌਮ ਭਾਰਤ ਮਾਤਾ ਨੂੰ ਭੰਨ ਕੇ ਬਹੁਤ ਛੇਤੀ ਲੈ ਕੇ ਰਹੇਗੀ ਖਾਲਿਸਤਾਨ। ਸੋ ਹਰਨਾਮ ਪੰਨੂ ਜੀ, ਪੰਜਾਬ ਹੱਲ ਖਾਲਿਸਤਾਨ। ਫਿਰ ਇਸ ਤਰ੍ਹਾਂ ਪ੍ਰਭਜੋਤ ਸਿੰਘ ਜੀ ਕਹਿੰਦੇ ਨੇ, banning T V eighty-four uh, Facebook page globally is a violation of freedom of expression. So can uh, Facebook be indicated in U S for Indicted and U S for this act?
Indicted. ਨਹੀਂ, ਵੈਸੇ ਤਾਂ ਇਹ ਜਿਹੜਾ ਫੇਸਬੁੱਕ ਔਰ ਇੰਸਟਾਗ੍ਰਾਮ ਦਾ ਮਾਲਕ ਹੈ ਜ਼ਕਰਬਰਗ, ਪਿਛਲੇ ਦਿਨਾਂ 'ਚ ਇਹਨੂੰ ਯੂ ਐਸ ਕਾਂਗਰਸ ਹੀਅਰਿੰਗ 'ਚ ਸੱਦ ਕੇ ਇਹਦਾ ਨੱਕ ਰਗੜਾਇਆ ਪੂਰੀ ਤਰ੍ਹਾਂ, ਕਿਉਂਕਿ ਇਸ ਵੇਲੇ ਜਿਹੜੇ ਯੰਗ ਬੱਚੇ ਨੇ ਚੌਦਾਂ, ਸੋਲਾਂ, ਅਠਾਰਾਂ, ਵੀਹ ਸਾਲ ਦੇ, ਉਹਨਾਂ ਦੇ ਸੁਸਾਈਡ ਹੋ ਰਹੇ ਨੇ, ਕਿਉਂਕਿ Instagram ਦੇ ਉੱਤੇ ਜਿਹੜੀ ਲਾਈਵ ਸਟ੍ਰੀਮ ਦੇ ਨਾਲ ਕੁਛ ਇਸ ਕਿਸਮ ਦੇ ਪ੍ਰੋਗਰਾਮ ਇਹਨਾਂ ਨੇ ਜੋੜੇ ਹੋਏ ਨੇ ਜਿਹੜੇ ਗਲੋਰੀਫਾਈ ਕਰਦੇ ਨੇ ਡੈਥ ਨੂੰ ਵੀ, ਔਰ ਉਹਦੇ ਤੇ ਜਿਹੜੇ ਮੁੰਡੇ ਬੱਚੇ ਮਾਰੇ ਗਏ ਜਿਨ੍ਹਾਂ ਨੇ ਸੁਸਾਈਡ, ਉਹਨਾਂ ਦੇ ਫੈਮਿਲੀ ਮੈਂਬਰਸ ਵੀ ਪਿੱਛੇ ਬੈਠੇ ਸੀ।
Hmm. Oh my God. Hmm. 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 Hmm.
ਔਰ ਜ਼ਕਰਬਰਗ ਨੂੰ ਹਰ ਜਿਹੜਾ ਵੀ ਉਹਦੇ ਹੀਅਰਿੰਗ 'ਚ ਕਾਂਗਰਸਮੈਨ, ਸੈਨੇਟਰ ਆਇਆ, ਉਹਨੇ ਕਿਹਾ, ਤੁਹਾਨੂੰ ਪਤਾ ਹੈ ਤੇਰੀ ਇਸ ਦੀ ਕਰਤੂਤ ਦੀ ਵਜ੍ਹਾ ਕਰਕੇ ਕਿੰਨੀਆਂ ਜਾਨਾਂ ਗਈਆਂ?
Hmm. Hmm.
ਪਿੱਛੇ ਵੱਲ ਦੇਖ ਕੇ ਮਾਫੀ ਮੰਗਦਾ, ਉਹ ਪੂਰਾ ਉਹਦਾ ਨੱਕ ਰਗੜਾਇਆ। ਪਰ ਇਹ ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀ ਵੀ ਇਹ ਗਰੀਡ ਦੀ ਲਾਈਨ ਹੈ, ਇਹ ਸਾਡਾ ਇਹਦੇ ਤੇ ਕੋਈ ਬਹੁਤਾ ਜ਼ੋਰ ਨਹੀਂ ਹੈ ਵੀ ਅਸੀਂ ਇਹਨਾਂ ਨੂੰ।
ਬਿਲਕੁਲ
ਅਮਰੀਕਾ 'ਚ ਤਾਂ ਵੈਸੇ ਹੀ ਫਸਟ ਅਮੈਂਡਮੈਂਟ ਦੇ ਥੱਲੇ ਇੰਨੀਆਂ ਫਰੀਡਮਸ ਨੇ, ਇੱਥੇ ਅਸੀਂ ਆਪਣੀ ਗੱਲ ਕਰਦੇ ਹਾਂ, ਪਰ ਕਿਉਂਕਿ ਇਹ ਸਾਰੀ ਬਿਜ਼ਨਸ ਹੈ, ਪ੍ਰਾਈਵੇਟ ਅਦਾਰੇ ਨੇ, ਇਹਨਾਂ ਦੇ ਉੱਤੇ ਸ਼ਿਕੰਜਾ ਤਾਂ ਕੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੀ ਇਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਏ, ਲੇਕਿਨ ਹਾਲ ਦੀ ਘੜੀ ਇਹ ਜਿਹੜੇ ਨੇ ਉਹ ਆਪਣੀ ਮਨਮਰਜ਼ੀ ਕਰਦੇ ਨੇ।
ਬਿਲਕੁਲ। ਹੂੰ ਜੀ। ਸਿੰਘ ਨਵਜੋਤ and all about truth and Sikhism, ਫਿਰ ਸਿੰਘ ਨਵਜੋਤ ਜੀ, ਫਿਰ ਇਸੇ ਤਰ੍ਹਾਂ ਬਲਜੀਤ ਵੜੈਚ ਜੀ, ਰਾਮਪਾਲ ਜੀ, ਇਹ ਸਭ ਨੂੰ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਜ਼ਿਆਦਾ ਅੱਜ ਤਾਂ ਸਾਡੇ ਕੋਲ ਮੈਸੇਜ ਫਤਿਹ ਦੇ ਔਰ ਖਾਲਸਾ ਜ਼ਿੰਦਾਬਾਦ ਦੇ ਨੇ। ਔਰ ਹਰਮਨ ਪੰਨੂ ਜੀ, ਹਾਕਮ ਜੱਟ ਜੀ, ਫਿਰ ਇਸੇ ਤਰ੍ਹਾਂ ਹਰ ਗੁਰਬਿੰਦਰ ਸਿੰਘ ਜੀ, ਫਿਰ ਇਸ ਤਰ੍ਹਾਂ ਕੁਲਦੀਪ ਕੌਰ ਜੀ, ਅਰਸ਼ਦੀਪ ਸਿੰਘ ਜੀ, ਫਿਰ ਰਾਜਵਿੰਦਰ ਸਿੰਘ ਜੀ ਕਹਿੰਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
Doctor Sahib, time has come like the saying hundred ਦਿਨ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ।
ਜੀ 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 ਬਿਲਕੁਲ।
Terrorist Indian state end is near. So Nirmal Chandra ji ਕਹਿੰਦੇ ਨੇ ਕਿ ਪੰਜਾਬ ਆਲ ਪ੍ਰੋਬਲਮਸ ਹੱਲ, ਖਾਲਸਾ ਵੀਰੋ ਜਾਗੋ, ਵੋਟਾਂ ਪਾ ਕੇ ਖਾਲਸਾ ਬਣਾਓ, ਖਾਲਸਾ ਜ਼ਿੰਦਾਬਾਦ, ਆਜ਼ਾਦ ਪੰਜਾਬ ਜ਼ਿੰਦਾਬਾਦ, ਆਜ਼ਾਦੀ ਹੱਲ ਹੈ ਡਾਕਟਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਦੇਖੋ, ਅਸੀਂ ਇਹ ਵੀ ਦੱਸਦੇ ਹੈ ਕਿ ਸਾਡੀ T V eighty-four ਦੀ ਟੀਮ ਸਰੀ ਅੱਜ ਪਹੁੰਚ ਗਈ ਹੈ ਸ਼ਾਮ ਨੂੰ, ਔਰ ਜਿਹੜੀ ਸਰੀ ਨਗਰ ਕੀਰਤਨ ਜਿਹੜਾ ਸਭ ਤੋਂ ਵੱਡੀ ਗੈਦਰਿੰਗ ਹੈ, ਰਾਊਂਡ ਦਾ ਗਲੋਬ ਡਾਇਸਪੋਰਾ ਸਿੱਖਾਂ ਦੀ, ਛੇ ਤੋਂ ਅੱਠ ਲੱਖ ਸਿੱਖ ਉਹਦੇ 'ਚ ਹੁੰਦੇ ਨੇ, ਉਸ ਦੀ ਲਾਈਵ ਕਵਰੇਜ ਹੋਏਗੀ ਕੱਲ੍ਹ।
TV ਚੁਰਾਸੀ ਜ਼ਿੰਦਾਬਾਦ। ਅੱਛਾ ਅੱਛਾ
ਔਰ ਤੁਸੀਂ ਫੇਸਬੁੱਕ ਤਾਂ ਹੁਣ ਹੈ ਨਹੀਂ, YouTube ਦੇ ਨਾਲ ਜੁੜੇ ਰਹੋ ਔਰ ਡਾਇਰੈਕਟ ਵੀ ਤੁਸੀਂ T V eighty four dot T V ਦੇ ਉੱਤੇ ਆ ਕੇ ਹਾਂ ਉਸ ਨੂੰ ਤੁਸੀਂ ਦੇਖ ਸਕਦੇ ਹੋ।
ਜੀ, ਬਿਲਕੁਲ ਦੇਖ ਸਕਦੇ ਹਾਂ। ਜੀ। ਡਾਕਟਰ ਪਰਮਜੀਤ ਸਿੰਘ ਸਮਰਾ ਜੀ ਹਮੇਸ਼ਾ ਤਰ੍ਹਾਂ ਫਤਿਹ ਬੁਲਾਉਂਦੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਨੇ।
ਬਹੁਤ ਮਿਹਰਬਾਨੀ ਡਾਕਟਰ ਸਾਹਿਬ।
ਹਾਂਜੀ, ਸੋ ਇਸੇ ਤਰ੍ਹਾਂ ਸਤਨਾਮ ਸਿੰਘ ਜੀ, ਸ਼ਿੰਦਾ ਸਿੰਘ ਗਿੱਲ ਖਾਲਸਤਾਨੀ ਜੀ, ਕੁਲਦੀਪ ਸਿੰਘ ਜੀ ਐਂਡ ਸਰਬਜੀਤ ਸਿੰਘ ਗਿੱਲ, ਫਿਰ ਅਮਰ ਸਿੰਘ ਜੀ ਫਤਿਹ ਬੁਲਾਉਂਦੇ ਨੇ, ਚੜ੍ਹਦੀ ਕਲਾ ਦੀ ਕਾਮਨਾ ਕਰਦੇ ਨੇ। ਸਭ ਦਾ ਸ਼ੁਕਰੀਆ।
ਹਾਂ, ਅਸੀਂ ਬਾਰਾਂ ਮਾਹ ਤੁਖਾਰੀ ਉਸ ਦੇ ਮਹੀਨਿਆਂ ਦੀ ਵਿਚਾਰ ਕਰਦੇ ਹਾਂ।
ਅੱਛਾ।
ਅੱਜ ਭਾਦੋ, ਔਰ ਪੰਜਾਬ 'ਚ ਜਦੋਂ ਤੁਸੀਂ ਸਾਵਣ ਭਾਦੋ ਦੇਖਦੇ ਹੋ ਔਰ ਜਿਹੜੀ ਗੁਰੂ ਨਾਨਕ ਸਾਹਿਬ ਦੀ ਬਾਣੀ 'ਚ ਉਹਦਾ ਨਜ਼ਾਰਾ ਖਿੱਚਿਆ, ਤੁਹਾਨੂੰ ਡੱਡੂ ਵੀ ਤੁਰਦੇ ਨਜ਼ਰ ਆਉਂਦੇ ਨੇ, ਸੱਪ ਵੀ ਪਾਣੀ ਦੇ ਵਿੱਚ ਨਜ਼ਰ ਆ ਰਹੇ, ਕਿਉਂਕਿ ਜਦੋਂ ਭਰਪੂਰ ਮੌਨਸੂਨ ਹੁੰਦਾ ਤੇ ਸੱਪ ਆਪਣੀ ਖੁੱਡ ਚੋਂ ਡੁੱਡ ਚੋਂ ਬਾਹਰ ਨਿਕਲਦੇ ਨੇ ਔਰ ਖੁੱਲ੍ਹ ਕੇ ਘੁੰਮ ਰਹੇ ਹੁੰਦੇ ਨੇ, ਤੇ ਮੱਛਰ ਵੀ ਆਪਣਾ ਜਲਵਾ ਦਿਖਾ ਰਿਹਾ ਹੁੰਦਾ ਹੈ ਔਰ ਜਿਹੜੇ ਨੇ ਮੋਰ ਪੈਲਾਂ ਪਾ ਰਹੇ ਹੁੰਦੇ ਨੇ, ਸਾਵਣ ਭਾਦੋ ਦੇ ਨਾਲ ਜੁੜਿਆ ਹੋਇਆ।
ਹੂੰ
ਸੋ ਇਹ ਗੁਰੂ ਸਾਹਿਬ ਦਾ ਬਾਣੀ ਦਾ ਬੜਾ ਖੂਬਸੂਰਤ ਸ਼ਬਦ ਜਿਹੜਾ ਭਾਦੋ ਮਹੀਨੇ ਨੂੰ ਠੀਕ ਪੰਜਾਬ ਦੇ ਮੌਸਮ ਨੂੰ ਔਰ ਉਸ ਸਾਰੇ ਚੋਂ ਤੁਸੀਂ ਕਿਵੇਂ ਰੂਹਾਨੀਅਤ ਅਕਾਲ ਪੁਰਖ ਦੇ ਨਾਲ ਆਪਣਾ ਸੰਗਮ, ਆਪਣਾ ਮੇਲ, ਆਪਣਾ ਜੋੜ ਕਰਨਾ।
ਜੀ, ਹੂੰ
ਭਾਦੋ ਭਰਮ ਭੁੱਲੀ ਭਰ ਜੋਬਨ ਪਛਤਾਣੀ, ਜਲ ਥਲ ਨੀਰ ਭਰੇ ਬਰਸ ਰੁੱਤੇ ਰੰਗ ਮਾਣੀ।
ਹੂੰ
ਹੁਣ ਇੱਕ ਪਾਸੇ ਜੋਬਨ ਹੈ ਜਿਹਦੇ 'ਚ ਇੱਕ ਉਸ ਰੱਬ ਦੇ ਨਾਲ ਪਏ ਵਿਛੋੜੇ ਦੀ ਗੱਲ ਹੈ, ਦੂਸਰੇ ਪਾਸੇ ਉਹੀ ਜਲ ਥਲ ਨੀਰ ਭਰੇ, ਚਾਰ ਚਫੇਰੇ ਪਾਣੀ ਜਿਹੜਾ ਉਸ ਨੇ ਜਿਹੜਾ ਜਲ ਥਲ ਕੀਤਾ ਹੋਇਆ। ਰਾਦਰ ਕਈ ਵਾਰੀ ਫਰੇਜ਼ ਹੀ ਪੰਜਾਬੀ 'ਚ ਹੁੰਦਾ ਕੀ ਹੈ ਜੀ, ਜਲ ਥਲ ਹੋ ਗਿਆ, ਕਿ ਥਲ ਤੇ ਜਲ 'ਚ ਕੋਈ ਫਰਕ, ਥਲ ਸੁੱਕੀ ਧਰਤੀ ਨੂੰ ਕਹਿੰਦੇ ਨੇ ਤੇ ਚਾਰ ਚਫੇਰੇ ਪਾਣੀ ਹੈ, ਕਿ ਜੀ ਜਲ ਥਲ ਨੀਰ ਭਰੇ ਬਰਸ ਰੁੱਤੇ ਰੰਗ ਮਾਣੀ, ਕਿ ਭਾਈ ਭਾਦੋ ਦਾ ਮਹੀਨਾ ਔਰ ਇਹ ਸਾਰੇ ਦੇ ਵਿੱਚ ਜਿਹੜੀ ਰੂਹ ਹੈ ਉਹ ਕਨਫਿਊਜ਼ਨ ਦੇ ਵਿੱਚ ਹੈ, ਡਾਊਟ ਦੇ ਭਰਮ ਭੁੱਲੀ ਦਾ ਮਤਲਬ ਹੀ ਇਹ ਹੈ ਕਿ ਵੀ ਕਿਸ ਪਾਸੇ ਜਾ, ਇੱਕ ਪਾਸੇ ਮਾਇਆ ਹੈ, ਇੱਕ ਪਾਸੇ ਰੱਬ ਹੈ।
ਹੂੰ ਫਰਕ ਨਹੀਂ ਹੈ।
ਭਾਦੋ ਭਰਮ ਭੁੱਲੀ ਭਰ ਜੋਬਨ ਪਛਤਾਣੀ, ਕਿਉਂਕਿ ਜੇ ਦੁਬਿਧਾ ਦੇ ਵਿੱਚ ਤੁਸੀਂ ਨਿਕਲ ਜਾਓ, ਤੁਹਾਡੀ ਜਵਾਨੀ, ਤੁਹਾਡਾ ਉਮਰ ਲੰਘ ਜਾਂਦੀ ਹੈ ਤੇ ਫਿਰ ਬੁਢਾਪੇ 'ਚ ਜਾ ਕੇ ਪਛਤਾਵਾ ਹੁੰਦਾ ਹੈ ਕਿ ਭਾਈ ਅਸੀਂ ਆਪਣੇ ਜੀਵਨ ਨੂੰ ਸਫਲ ਨਹੀਂ ਕੀਤਾ, ਰੱਬ ਦੇ ਨਾਲ ਨਹੀਂ ਜੁੜੇ।
ਹੂੰ
ਔਰ ਇਹ ਜਿਹੜੀ ਹੈ ਭਾਦੋ ਦਾ ਮਹੀਨਾ ਯਾਦ ਦਹਾਨੀ ਵੀ ਕਰਵਾ ਰਿਹਾ ਕਿ ਭਾਈ ਸਾਰਾ ਕੁਝ ਸੀ ਪਰ ਅਸੀਂ ਉਸ ਵਾਹਿਗੁਰੂ ਦੀ ਯਾਦ ਦਾ, ਉਸ ਨਾਲ ਸਾਂਝ ਦਾ, ਮਿਲਾਪ ਦਾ ਰੰਗ ਨਹੀਂ ਮਾਣਿਆ।
ਅੱਛਾ।
ਬਰਸੈ ਨਿਸਕਾਲੀ ਕਿਉ ਸੁਖ ਬਾਲੀ ਦਾਦਰ ਮੋਰ ਲਵੰਤੇ।
ਕਿ ਭਾਈ ਚਾਰ ਚਫੇਰੇ ਹਨੇਰੀ ਰਾਤ ਹੈ, ਨਿਸ ਰਾਤ ਨੂੰ ਕਹਿੰਦੇ ਨੇ, ਕਾਲੀ ਕਾਲੀਆਂ ਰਾਤਾਂ।
ਹੂੰ
ਤੁਹਾਨੂੰ ਜੇ ਸਾਵਨ ਭਾਦੋ ਦਾ ਹੋਏ, ਜਦੋਂ ਬਿਜਲੀ ਕੜਕਦੀ ਹੈ, ਚਾਰ ਚਫੇਰੇ ਹਨੇਰਾ ਹੋ ਜਾਂਦਾ, ਦਿਨ ਵੇਲੇ ਹੀ ਰਾਤ ਹੋ ਜਾਂਦੀ ਹੈ।
ਹੂੰ ਅੱਛਾ।
ਕੱਲੀ ਰਾਤ ਤਾਂ ਕਾਲੀ ਹੁੰਦੀ ਹੁੰਦੀ ਹੈ, ਦਿਨ ਵੀ ਜਿਹੜਾ ਬਰਸੈ ਨਿਸ ਕਾਲੀ ਕਿਉ ਸੁਖ ਬਾਲੀ, ਕਿ ਹੁਣ ਜਿਹੜਾ ਇੱਕ ਪਾਸੇ ਇਹ ਰੰਗ ਹੈ ਤੇ ਰੂਹ ਟੁੱਟੀ ਹੋਈ ਹੈ ਪਿਆਰੇ ਨਾਲੋਂ, ਵਾਹਿਗੁਰੂ ਨਾਲੋਂ, ਉਹਨੂੰ ਕਿਵੇਂ ਸੁੱਖ ਮਿਲੇ।
ਹੂੰ
ਚਾਰ ਚਫੇਰੇ ਦਾਦਰ ਮੋਰ ਲਵੰਤੇ, ਦਾਦਰ ਡੱਡੂ ਨੂੰ ਕਹਿੰਦੇ ਨੇ, ਕਿ ਭਾਈ ਚਾਰ ਚਫੇਰੇ ਡੱਡੂ ਵੀ ਬੁੜਕ ਰਹੇ ਨੇ, ਮੋਰ ਪੈੜਾਂ ਪਾ ਰਹੇ ਨੇ, ਔਰ ਉਹ ਰੱਬ ਨਾਲੋਂ ਟੁੱਟੀ ਹੋਈ ਰੂਹ ਜਿਹੜੀ ਹੈ ਉਹ ਪਿਆਰੇ ਦੇ ਵਿਯੋਗ ਦੇ ਵਿੱਚ ਬੈਠੀ ਹੈ।
ਹੂੰ ਅੱਛਾ।
ਦਾਦਰ ਮੋਰ ਲਵੰਤੇ ਪ੍ਰਿਓ ਪ੍ਰਿਓ ਚਵੈ ਬਬੀਹਾ ਬੋਲੇ ਭੁਯੰਗਮ ਫਿਰੈ ਡਸੰਤੇ, ਕਿ ਬਬੀਹਾ ਪਪੀਹਾ ਉਹ ਪ੍ਰਿਓ ਪ੍ਰਿਓ ਕਰ ਰਿਹਾ, ਚਾਰ ਚਫੇਰੇ ਆਵਾਜ਼ ਆ ਰਹੀ ਹੈ, ਤੇ ਭੁਯੰਗਮ ਸੱਪ ਫਿਰੈ ਡਸੰਤੇ, ਉਹ ਵੀ ਨਿਕਲ ਆਏ ਨੇ, ਡੰਗ ਮਾਰ ਰਹੇ ਨੇ ਚਾਰ ਚਫੇਰੇ।
ਹੂੰ ਅੱਛਾ।
ਮੱਛਰ ਡੰਗ ਸਾਇਰ ਭਰ ਸੁਭਰ। ਹੁਣ ਗੁਰੂ ਸਾਹਿਬ ਨੇ ਵੀ ਮੱਛਰਾਂ ਦਾ ਡੰਗ ਦੇਖਿਆ ਹੋਇਆ ਹੈ ਕਿ ਵੀ ਹੁਣ ਇੱਕ ਪਾਸੇ ਮੱਛਰ, ਉਹੀ ਸਾਵਣ ਭਾਦੋ ਡਾਕਟਰਾਂ ਦਾ ਸੀਜ਼ਨ ਹੁੰਦਾ ਵੈਸੇ, ਮਲੇਰੀਆ ਆ ਜਾਂਦਾ ਨਾ, ਲੰਮੀ ਜਿੰਨੀ ਲੰਮੀ ਪੂੰਛ ਉਨਾ ਲੰਬਾ ਡੰਗ ਤੇ ਉਨਾ ਖਤਰਨਾਕ ਮਲੇਰੀਆ। ਖਵਾਈ ਜਾਓ ਕਨੀਨ ਕਨੈਣ ਦੀਆਂ ਗੋਲੀਆਂ, ਹੈਂ, ਲੇਕਿਨ ਉਹ ਹਟਦਾ ਨਹੀਂ, ਫਿਰ ਉਹ ਤਈਆ ਬਣ ਜਾਂਦਾ ਜੀ, ਤਈਆ ਤਾਪ।
ਹੂੰ ਹਟਦਾ ਨਹੀਂ। ਹੂੰ ਹੂੰ ਹੂੰ
ਮੱਛਰ ਡੰਗ ਸਾਇਰ ਭਰ ਸੁਭਰ, ਕੇ ਇੱਕ ਪਾਸੇ ਸੱਪ ਡੰਗਦੇ ਫਿਰਦੇ ਨੇ, ਭੁਯੰਗਮ ਫਿਰੇ ਡਸੰਤ, ਇੱਕ ਪਾਸੇ ਮੱਛਰ ਦਾ ਡੰਗ ਹੈ, ਔਰ ਦੂਸਰੇ ਪਾਸੇ ਭਰ ਸੁਭਰ ਬਿਨ ਹਰ ਕਿਉ ਸੁਖ ਪਾਈਐ, ਕਿ ਚਾਰ ਚਫੇਰੇ ਜਿਹੜੇ ਤਲਾਅ ਨੇ, ਸਰੋਵਰ ਨੇ, ਉਹ ਵੀ ਪਾਣੀ ਦੇ ਨਾਲ ਭਰੇ ਹੋਏ ਨੇ।
ਹੂੰ
ਇਹ ਉਸ ਮੌਸਮ ਨੂੰ ਬਿਆਨ ਹੈ, ਪਰ ਨਾਲ ਅੰਦਰ ਰੂਹ ਦੇ ਅੰਦਰ ਉਹ ਪਿਆਸ ਹੈ ਕਿ ਬਿਨ ਹਰ ਕਿਉ ਸੁਖ ਪਾਈਐ, ਕਿ ਵਾਹਿਗੁਰੂ ਤੋਂ ਬਿਨਾਂ, ਮਿਲਾਪ ਤੋਂ ਬਿਨਾਂ ਕਿਵੇਂ ਅੰਦਰ ਤੁਹਾਨੂੰ ਸੁੱਖ ਮਿਲ ਸਕਦਾ ਜਾਂ ਅੰਦਰ ਟਿਕਾਅ ਹੋ ਸਕਦਾ।
ਹੂੰ
ਨਾਨਕ ਪੂਛ ਚਲੋ ਗੁਰ ਆਪਣੇ, ਜੈ ਪ੍ਰਭ ਤੈ ਹੀ ਜਾਈਏ। ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ ਕਿ ਭਾਈ ਆਪਣੇ ਗੁਰੂ ਦੀ ਆਗਿਆ ਦੇ ਵਿੱਚ, ਹੁਕਮ ਦੇ ਵਿੱਚ, ਅਕਾਲ ਪੁਰਖ ਦੇ ਹੁਕਮ ਦੇ ਵਿੱਚ ਇਹ ਪੁੱਛ ਕੇ ਦੇਖੋ ਕਿ ਭਾਈ ਗੁਰ ਆਪਣੇ ਜੈ ਪ੍ਰਭ ਤੈ ਹੀ ਜਾਈਏ, ਕਿ ਜਿੱਥੇ ਗੁਰਮਤ ਤੁਹਾਨੂੰ ਜੋ ਰਸਤਾ ਦੱਸਦੀ ਹੈ ਕਿ ਇਸ ਰਸਤੇ ਤੇ ਜਾਣਾ ਹੈ, ਜੇ ਉਹਦੇ 'ਚ ਹੀ ਤੁਰੋਗੇ ਤਾਂ ਫਿਰ ਜਿੱਥੇ ਇਸ ਭਾਦੋ ਦੇ ਮਹੀਨੇ ਕੁਦਰਤ ਆਪਣੇ ਭਰ ਜੋਬਨ ਤੇ ਹੈ, ਜਲ ਥਲ ਹੈ, ਕੁਦਰਤ ਦੇ ਆਪਣੇ ਰੰਗ ਨੇ, ਉੱਥੇ ਫਿਰ ਵਾਹਿਗੁਰੂ ਦਾ ਮਿਲਾਪ ਜਿਹੜਾ ਹੈ ਉਹ ਤੁਹਾਨੂੰ ਭਾਦੋਏ ਭਰਮ ਭੁਲਾਣੀਆਂ ਦੂਜਾ ਲੱਗਾ ਹੇਤ, ਲੱਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ।
ਹੂੰ ਹੂੰ
ਹੁਣ ਇਹ ਬਾਰਾਂ ਮਾਹ ਮਾਝ ਹੈ ਗੁਰੂ ਅਰਜਨ ਸਾਹਿਬ ਦਾ, ਜਦੋਂ ਤੁਸੀਂ ਦੋਨਾਂ ਨੂੰ ਰਲਾ ਕੇ ਪੜ੍ਹਦੇ ਹੋ, ਪਤਾ ਨਹੀਂ ਮੇਰਾ ਜਦੋਂ ਮੈਂ ਇਹ ਤੁਖਾਰੀ ਰਾਗ ਦੇ ਬਾਰਾਂ ਮਾਹ ਦੀ ਵਿਚਾਰ ਵੀ ਹਾਲਾਂ ਅਸੀਂ ਪਹਿਲਾਂ ਵੀ ਮਹੀਨੇ ਬਾਅਦ ਕਰਦੇ ਸੀ, ਪਰ ਮੈਨੂੰ ਲੱਗਾ ਵੀ ਇਹ ਜਿਵੇਂ ਕੁਦਰਤ ਨੂੰ ਗੁਰੂ ਸਾਹਿਬ ਨੇ ਡਿਸਕ੍ਰਾਈਬ ਕੀਤਾ ਹੈ, ਮੈਸੇਜ ਦੋਨਾਂ ਚੋਂ ਇੱਕੋ ਹੀ ਜਾਂਦਾ, ਪਰ ਕਿਉਂਕਿ ਬਾਰਾਂ ਮਾਹ ਮਾਝ ਸੁਖੈਨ ਹੋਣ ਕਰਕੇ ਜਾਂ ਮਹੀਨਾ ਜਦੋਂ ਸੁਣਨ ਮਾਈਆਂ ਆਉਂਦੀਆਂ ਨੇ ਤੇ ਉਹੀ ਪੜ੍ਹਿਆ ਜਾਂਦਾ ਹੈ।
ਅੱਛਾ। ਹੂੰ
ਪਰ ਮੈਨੂੰ ਲੱਗਦਾ ਹੈ ਕਿ ਬਈ ਇਸ ਨਾਲ ਵੀ ਸਾਡੇ ਪਾਠਕ, ਜਿਹੜੇ ਸਾਡੇ ਵਿਊਅਰ ਨੇ, ਉਹ ਜ਼ਰੂਰ ਜੁੜਨ ਕਿ ਭਾਈ ਇਹ ਮੈਸੇਜ ਅਲਟੀਮੇਟਲੀ ਇਹੀ ਹੈ ਕਿ ਮੱਛਰ ਡੰਗ ਸਾਇਰ ਪਰ ਸੁਭਰ, ਬਿਨ ਹਰ ਕਿਉ ਸੁਖ ਪਾਈਐ, ਨਾਨਕ ਪੂਛ ਚਲੋ ਗੁਰ ਆਪਣੇ, ਜੈ ਪ੍ਰਭ ਤੈ ਹੀ ਜਾਈਐ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।